ਸੱਸੀ ਗੱਲ ਸਾਰਿਆਂ ਨੂੰ ਮੈਂ ਡੀਐਸਪੀ ਕਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰਿਹਾ ਹਾਂ ਕੱਲ 21 ਤਰੀਕ ਨੂੰ ਸਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜੀਆਂ ਟਰਾਲੀਆਂ ਸ਼ੰਭੂ ਬਾਰਡਰ થી ਕੁਝ ਟਰਾਲੀਆਂ ਮਿਸਿੰਗ ਨੇ ਉਸ ਸੰਬੰਧੀ ਸਾਡੀਆਂ ਟੀਮਾਂ ਸਰਚ ਕਰਦੀਆਂ ਹੋਈਆਂ ਟਰਾਲੀ ਦੀ ਪਾਲ ਕਰਦੀ ਹੋਈ ਜਦੋਂ ਲੋ ਅਸੈਂਬਲੀ ਪਿੰਡ ਪਹੁੰਚੀਆਂ ਤਾਂ ਸਾਨੂੰ ਉੱਥੋਂ ਤਿੰਨ ਟਰਾਲੀਆਂ ਰਿਕਵਰ ਹੋਈਆਂ ਉਹ ਟਰਾਲੀਆਂ ਅਸੀਂ ਕਬਜ਼ੇ 'ਚ ਲੈ ਕੇ ਤੇ ਜਿਹੜਾ ਉਹ ਟਰੈਕਟਰ ਲੈ ਕੇ ਆਇਆ ਸੀ ਉਹ ਵੀ ਕਬਜ਼ੇ 'ਚ ਲੈ ਕੇ ਉਹਦੇ ਖਿਲਾਫ ਐਫਆਈ ਨੰਬਰ 26 ਚੋਰੀ ਦੀ ਥਾਣਾ ਕਨੌਰ ਦਰਜ ਕਰ ਲਈ ਹੈ ਉਹ ਟਰਾਲੀਆਂ ਰਮਨਦੀਪ ਸਿੰਘ ਇਲियस ਟਿੰਕੂ ਲੋ ਅਸੈਂਬਲੀ ਦੇ ਕਬਜ਼ੇ ਚੋਂ ਮਿਲੀਆਂ ਨੇ ਉਹਨੂੰ ਰੈਸਟ ਕਰਕੇ ਜਲਦੀ ਅੱਗੇ ਤਫ਼ਤੀਸ਼ ਜਾਰੀ ਕੀਤੀ ਜਾਏਗੀ ਪਰ ਮੈਂ ਤੁਹਾਨੂੰ ਇਹਦੇ ਚੀਜ਼ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਜਿਹੜੀ ਫੇਕ ਨਿਊਜ਼ ਵੇਰਵੀਂ ਚੱਲ ਰਹੀ ਹੈ ਵੀ ਇਹ ਐਮਐਲਏ ਕੋਨੌਰ ਸਰਗੁਲਾ ਸਿੰਘ ਦੇ ਘਰੋਂ ਮਿਲਿਆ ਉਹ ਸਾਰਾ ਸਾਰ ਝੂਠੀ ਹੈ ਉਹ ਚ ਕੋਈ ਸੱਚਾਈ ਨਹੀਂ ਇਸ ਨਿਊਜ਼ ਤੇ ਵਿਸ਼ਵਾਸ ਨਾ ਕੀਤਾ ਜਾਵੇ ਜਿਹੜਾ ਇੱਕ ਫੇਕ ਨਿਊਜ਼ ਛਪਾਉਂਦਾ ਅਸੀਂ ਉਹਦੇ ਖਿਲਾਫ ਵੀ ਸ਼ਕਤੀ ਨਾਲ ਕਾਰਵਾਈ ਕਰਾਂਗੇ ਇਹ ਖਬਰਾਂ ਤੋਂ ਬਚਿਆ ਜਾਵੇ ਧੰਨਵਾਦ